ਤੇ ਪਿੰਡੀ ਰੂਪ ਦੇ ਵਿੱਚ ਆ ਪਿੰਡੀ ਰੂਪ ਜਿਹੜੇ ਇੱਥੇ ਪ੍ਰਗਟ ਹੋਇਆ ਹੈ, ਮਾਂ ਕਾਲੀ ਮਾਤਾ ਪ੍ਰਗਟ ਹੋਈ ਹੈ। ਉਰੇ ਆਓ, ਪਰਿਵਾਰ ਨਾਲ ਆਓ, ਜੋ ਵੀ ਮਨ 'ਚ ਮੁਰਾਦ ਆ ਉਹ ਲੈ ਕੇ ਆਓ, ਮੁਰਾਦ ਜਿਹੜੀ ਪੂਰੀ ਹੁੰਦੀ ਹੈ। ਤੇ ਮੇਰੇ ਨਾਲ ਨਾਲ ਗਾਓ। ਮਈਆ ਤੇਰੀ ਚੁੰਨੀ ਨੂੰ, ਹੋ ਮਈਆ ਤੇਰੀ ਚੁੰਨੀ ਨੂੰ ਸਿਤਾਰੇ ਲੱਗੇ ਹੋਏ ਆਂ। ਹੋ ਐਨਾ ਦਿੱਤਾ ਦਾਤੀਏ, ਐਨਾ ਦਿੱਤਾ ਦਾਤੀਏ, ਨਜ਼ਾਰੇ ਲੱਗੇ ਹੋਏ ਆਂ। ਹੋ ਮਈਆ ਤੇਰੀ ਚੁੰਨੀ ਨੂੰ ਮਾਂ। ਹੋ ਸਾਈਕਲਾਂ ਤੋਂ ਮਈਆ ਸਾਨੂੰ ਹੋ ਕਾਰਾਂ ਦੇ ਦਿੱਤੀਆਂ, ਸਾਈਕਲਾਂ ਤੋਂ ਮਈਆ ਸਾਨੂੰ ਹੋ ਕਾਰਾਂ ਦੇ ਦਿੱਤੀਆਂ, ਉਜੜੇ ਹੋਏ ਬਾਗਾਂ ਨੂੰ ਬਹਾਰਾਂ ਦੇ ਦਿੱਤੀਆਂ। ਹੋ ਤੇਰੀ ਮਿਹਰ ਨਾਲ ਛੋਟੇ, ਹੋ ਤੇਰੀ ਮਿਹਰ ਨਾਲ ਛੋਟੇ ਅੱਜ ਵੱਡੇ ਹੋਏ ਆਂ। ਹੋ ਐਨਾ ਦਿੱਤਾ ਦਾਤੀਏ, ਨਜ਼ਾਰੇ ਲੱਗੇ ਹੋਏ ਆਂ। ਹੋ ਮਈਆ ਤੇਰੀ ਚੁੰਨੀ ਨੂੰ ਮਾਂ। ਹੋ ਮੰਗਦੇ ਸੀ ਮਈਆ ਸਾਡਾ, ਹੋ ਪੱਲਾ ਭਰ ਦਿੱਤਾ ਤੂੰ। ਮੰਗਦੇ ਸੀ ਮਈਆ ਸਾਡਾ, ਹੋ ਪੱਲਾ ਭਰ ਦਿੱਤਾ ਤੂੰ। ਹੋ ਕੱਚ ਦਿਆਂ ਟੋਟਿਆਂ ਨੂੰ ਹੀਰਾ ਮਾਏ ਕੀਤਾ ਤੂੰ। JRC ਲਾਡਲੇ ਦੇ ਮਾਏ, JRC ਲਾਡਲੇ ਦੇ ਮਾਏ, ਹੋ ਦੁੱਖ ਤੂੰ ਲਕੋਏ ਆ। ਹੋ ਐਨਾ ਦਿੱਤਾ ਦਾਤੀਏ, ਮੇਰੇ ਬਾਬਾ ਜੀ ਅਸ਼ੋਕ ਦਾਸ ਦੇ ਨਜ਼ਾਰੇ ਲੱਗੇ ਹੋਏ ਆ। ਹੋ ਮਈਆ ਤੇਰੀ ਚੁੰਨੀ ਨੂੰ ਮਾਂ।